ਜਦੋਂ ਸਾਧ ਸੰਗਤ ਜੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਆਨੰਦ ਕਾਰਜ ਹੋਇਆ ਨਾ ਕਰਤਾਰਪੁਰ ਸਾਹਿਬ, ਤੇ ਭਾਈ ਲਾਲ ਚੰਦ ਤੇ ਬੀਬੀ ਬਿਸ਼ਨ ਦੇਈ ਜੀ, ਬਿਸ਼ਨ ਕੋਇਰ ਜੀ, ਇਹ ਜਦੋਂ ਧੀ ਨੂੰ ਤੋਰਨ ਲੱਗੇ ਨਾ, ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਜੀ ਬਰਾਤ ਲੈ ਕੇ ਗਏ ਹੋਏ ਸਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ। ਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੂੰ ਭਾਈ ਲਾਲ ਚੰਦ, ਮਾਤਾ ਗੁਜਰੀ ਜੀ ਦੇ ਪਿਤਾ ਜੀ, ਇਹ ਕਹਿਣ ਲੱਗੇ, ਕਹਿੰਦੇ ਮਹਾਰਾਜ ਮੈਂ ਆਪਣੀ ਧੀ ਨੂੰ ਕੁਝ ਨਹੀਂ ਦੇ ਸਕਿਆ, ਮੈਂ ਕੁਝ ਭੇਟਾਵਾਂ ਗੁਰੂ ਘਰ ਨੂੰ ਚੜਾਈਆਂ ਹਨ, ਮਹਾਰਾਜ ਜੀ ਇਹ ਤੁਹਾਡੀ ਦਰਸ਼ਨੀ ਭੇਟਾ ਹੈ, ਦਰਸ਼ਨੀ ਭੇਟਾ, ਤੁਹਾਡੇ ਦਰਸ਼ਨ ਹੋਏ, ਤੁਹਾਡੇ ਦੀਦਾਰ ਹੋਏ ਨੇ, ਇਹ ਤੁਹਾਡੀ ਦਰਸ਼ਨੀ ਭੇਟਾ। ਭੇਟਾ ਲਫ਼ਜ਼ ਸੰਸਕ੍ਰਿਤ ਭਾਸ਼ਾ ਦਾ ਹੈ, ਇਹਦਾ ਅਰਥ ਹੁੰਦਾ ਧੰਨਵਾਦ ਕਰਨਾ। ਜਿਹੜੇ ਆਪਾਂ ਗੋਲਕ 'ਚ ਪੈਸੇ ਪਾਉਂਦੇ ਆ ਨਾ, ਇਹਨੂੰ ਕੋਈ ਦਾਨ ਨਾ ਸਮਝ ਲਿਓ, ਇਹਦੇ 10-10 ਰੁਪਈਏ 100 ਦਾ ਰੁਪਈਆ ਪਾ ਲਿਆ, ਅਸੀਂ ਗੁਰਦੁਆਰੇ ਦਾਨ ਕਰਾਉਂਦੇ। ਕਈਆਂ ਥਾਵਾਂ ਤੇ ਗੁਰੂ ਕੇ ਗ੍ਰੰਥੀ ਸਿੰਘ ਸਾਹਿਬਾਨ ਅਣਜਾਣਪੁਣੇ ਵਿੱਚ ਇਹ ਗੱਲ ਕਹਿ ਦਿੰਦੇ ਹਨ, ਫਲਾਣੇ ਬੰਦੇ ਨੇ ਗੁਰੂ ਘਰ ਨੂੰ 500 ਦਮੜਾ ਦਾਨ ਕੀਤਾ ਹੈ। ਪਰ ਸਾਧ ਸੰਗਤ ਜੀ, ਦਾਨ ਆਪਣੇ ਤੋਂ ਗਰੀਬ ਨੂੰ ਦਿੱਤਾ ਜਾਂਦਾ, ਲੋਕ ਪਰਲੋਕ ਦੇ ਪਾਤਸ਼ਾਹ ਨੂੰ ਦਾਨ ਨਹੀਂ ਜੇ ਦਿੱਤਾ ਜਾਂਦਾ। ਇਹ ਦਰਸ਼ਨੀ ਭੇਟਾ ਹੁੰਦੀ ਹੈ। ਭੇਟਾ ਦਾ ਅਰਥ ਹੁੰਦਾ ਧੰਨਵਾਦ ਕਰਨਾ। ਪਾਤਸ਼ਾਹ ਜੀ ਤੁਹਾਡਾ ਕੋਟਾਨ ਕੋਟ ਧੰਨਵਾਦ, ਅੱਜ ਤੁਸਾਂ ਨੇ ਆਪਣੇ ਦਰਸ਼ਨ ਬਖਸ਼ੇ। ਮੈਂ ਤੁਹਾਡੇ ਦਰਸ਼ਨਾਂ ਦੀ ਕੀਮਤ ਦੇ ਤਾਂ ਨਹੀਂ ਸਕਦਾ, ਪਰ ਇੰਨੇ ਕੁ ਜੋਗਾ ਵਾਂ ਮਹਾਰਾਜ, 10 ਰੁਪਈਏ ਮੈਂ ਤੁਹਾਡੇ ਚਰਨਾਂ 'ਚ ਚੜਾ ਦਿੱਤੇ ਨੇ, ਇੰਨੇ ਕੁ ਜੋਗਾ ਵਾਂ, ਰਹਿਮਤ ਕਰਿਓ ਵੀ ਮੈਂ ਮਾਇਆ ਜੋਗਾ ਹੀ ਨਾ ਰਵਾਂ। ਇਹ ਦਸਵੰਧ ਹੈ, ਮੇਰੀ ਕਮਾਈ ਦਾ 10ਵਾਂ ਹਿੱਸਾ ਹੈ ਮਹਾਰਾਜ। ਅੱਜ ਕੱਲ੍ਹ ਗੁਰੂ ਘਰਾਂ ਵਿੱਚ ਵੀ ਇਹ ਟ੍ਰੈਂਡ ਚੱਲ ਪਿਆ, ਗੋਲਕਾਂ ਦੇ ਉੱਤੇ ਹਿੰਦੀ ਦੇ ਵਿੱਚ ਦਾਨ ਪਾਤਰ ਲਿਖਣ ਲੱਗ ਪਏ ਜੇ। ਇਸ ਗੱਲ ਵੱਲ ਖਾਸ ਖਿਆਲ ਰੱਖਿਓ। ਮੰਦਰਾਂ ਵਾਲੇ ਸਾਡੇ ਵੀਰ ਭਰਾ ਦਾਨ ਪਾਤਰ ਲਿਖਣ, ਭਾਵੇਂ ਦਾਨ ਪੇਟੀ ਲਿਖਣ, ਪਰ ਤੁਸੀਂ ਹਮੇਸ਼ਾ ਗੋਲਕ ਹੀ ਲਿਖਵਾਇਓ। ਗੋਲਕ ਦਾ ਅਰਥ ਵੀ ਧੰਨਵਾਦ ਹੀ ਹੁੰਦਾ, ਧੰਨਵਾਦੀ ਭਾਂਡਾ, ਉਹ ਭਾਂਡਾ ਜਿਹਦੇ ਵਿੱਚ ਗੁਰੂ ਦਾ ਦਸਵੰਧ ਇਕੱਤਰ ਕੀਤਾ ਜਾਵੇ, ਗੁਰੂ ਦਾ ਧੰਨਵਾਦ ਕੀਤਾ ਜਾਵੇ ਕਿ ਗੁਰੂ ਜੀ ਆਪ ਜੀ ਦੀ ਰਹਿਮਤਾਂ ਦੇ ਨਾਲ ਇੰਨੀ ਕਮਾਇਆ ਇਕੱਠੀ ਹੋ ਰਹੀ, ਇਹਦਾ 10ਵਾਂ ਹਿੱਸਾ ਮੈਂ ਆਪ ਜੀ ਦੇ ਚਰਨਾਂ 'ਚ ਚੜਾਉਣ ਲੱਗਿਆ। ਧਿਆਨ ਦਿਓ, ਇਹ ਦਾਨ ਨਹੀਂ ਹੈ ਸਾਧ ਸੰਗਤ ਜੀ, ਇਹ ਭੇਟਾ ਹੁੰਦੀ ਹੈ। ਗੁਰੂ ਕੇ ਰਾਗੀ ਸਿੰਘ ਤੁਹਾਡੇ ਕੋਲ ਆਉਂਦੇ ਹਨ, ਗੁਰੂ ਕੇ ਕਥਾਵਾਚਕ ਸਿੰਘ ਆਉਂਦੇ ਹਨ, ਉਹਨਾਂ ਨੂੰ ਤੁਸੀਂ ਭੇਟਾ ਦਿੰਦੇ ਹੋ।
ਉਹਦਾ ਭਾਵ ਇਹ ਹੁੰਦਾ ਵੀ ਸਿੱਖਾ, ਜਿਹੜੀਆਂ ਗੁਰੂ ਦੀਆਂ ਗਾਥਾਵਾਂ ਤੂੰ ਸੁਣਾਈਆਂ ਹਨ, ਉਹ ਤੇ ਸਿਰ ਵੱਢਿਆਂ ਵੀ ਮੁੱਲ ਨਹੀਂ ਉਤਰ ਸਕਦਾ, ਪਰ ਅਸੀਂ ਜਿੰਨੇ ਕੁ ਜੋਗੇ ਆ ਇੰਨੇ ਕੁ ਭੇਟ ਅਸੀਂ ਤੁਹਾਡੇ ਚਰਨਾਂ 'ਚ ਰੱਖਣ ਲੱਗੇ। ਧੰਨਵਾਦੀ ਭੇਟਾ ਉਹਨੂੰ ਕਿਹਾ ਜਾਂਦਾ ਹੈ। ਧਿਆਨ ਦਿਆ ਜੇ। ਭਾਈ ਲਾਲ ਚੰਦ ਜੀ ਕਹਿਣ ਲੱਗੇ, ਕਹਿੰਦੇ ਮਹਾਰਾਜ, ਮੈਂ ਆਪਣੀ ਧੀ ਤੁਹਾਡੇ ਪੁੱਤਰ ਸ੍ਰੀ ਤੇਗ ਬਹਾਦਰ ਸਾਹਿਬ ਨਾਲ ਵਿਆਹੁਣ ਲੱਗਿਆ। ਮਹਾਰਾਜ ਕੁਝ ਦੇ ਤਾਂ ਨਹੀਂ ਸਕਿਆ, ਪਰ ਕੁਝ ਭੇਟਾਵਾਂ ਅਰਪਣ ਕੀਤੀਆਂ, ਇੰਨੀ ਕੁ ਪ੍ਰਵਾਨ ਕਰਿਓ ਮਹਾਰਾਜ ਜੀ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦੋ ਬਚਨ ਤੁਸੀਂ ਪੱਲੇ ਬੰਨਿਓ, ਜਿਹੜਾ ਬਚਨ ਮੇਰੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਨੇ ਉਦੋਂ ਕੀਤਾ। ਫਿਰ ਮੈਂ ਸਮਾਪਤੀ ਕਰਨ ਲੱਗਿਆ, 9 ਵੱਜ ਗਏ ਨੇ, ਆਪ ਜੀ ਬੜੇ ਚਿਰ ਦੇ ਬੈਠੇ ਹੋ। ਭਾਈ ਲਾਲ ਚੰਦ ਕਹਿਣ ਲੱਗੇ, ਮਹਾਰਾਜ ਜੀ ਮੇਰੇ ਕੋਲੋਂ ਕੁਝ ਦੇ ਨਹੀਂ ਸਕਿਆ, ਮੈਂ ਬਣ ਨਹੀਂ ਸਕਿਆ, ਸਰ ਨਹੀਂ ਸਕਿਆ। ਤੁਹਾਡਾ ਵੱਡਾ ਪੁੱਤਰ ਬਾਬਾ ਗੁਰਦਿੱਤਾ ਵਿਆਹਿਆ ਗਿਆ, ਬਾਬਾ ਸੂਰਜਮਲ ਵਿਆਹਿਆ ਗਿਆ ਹੈ। ਮਹਾਰਾਜ ਪਾਤਸ਼ਾਹ ਜੀ, ਸ਼੍ਰੀ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ, ਆਪ ਜੀ ਦੇ ਪੁੱਤਰ ਜੀ ਨੂੰ ਮੈਂ ਕੁਝ ਨਹੀਂ ਦੇ ਸਕਿਆ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਬਚਨ ਕਹੇ, ਭਾਈ ਲਾਲ ਚੰਦ ਜੀ, ਜਿਸ ਨੇ ਤਨੁਜਾ ਅਰਪਣ ਕੀਨੰ, ਤਿਸਨੇ ਪਾਛੇ ਕਿਆ ਰੱਖ ਲੀਨੰ। ਜਿਹਨੇ ਆਪਣੀ ਧੀ ਭੇਟਾ ਕਰ ਦਿੱਤੀ, ਉਹਨੇ ਪਿੱਛੇ ਕੀ ਰੱਖ ਲਿਆ। ਆਖੋ ਸਤਨਾਮ ਸ੍ਰੀ। ਇਹ ਗੁਰੂ ਹਰਗੋਬਿੰਦ ਸਾਹਿਬ ਦੇ ਬਚਨ ਨੇ ਸਾਧ ਸੰਗਤ ਜੀ। ਜਿਸ ਨੇ ਤਨੁਜਾ ਅਰਪਣ ਕੀਨੰ, ਤਿਸਨੇ ਪਾਛੇ ਕਿਆ ਰੱਖ ਲੀਨੰ। ਜਿਹਨੇ ਪਿਓ ਨੇ ਭਾਈ ਧੀ ਭੇਟ ਕਰ ਦਿੱਤੀ, ਜਿਹਨੇ ਧੀ ਦੇ ਦਿੱਤੀ ਹੈ, ਅਗਲੇ ਦਾ ਘਰ-ਬਾਰ ਸਾਂਭ ਸੰਭਾਲਣ ਨੂੰ ਉਹਨੇ ਪਿੱਛੇ ਕੀ ਰੱਖ ਲਿਆ ਹੈ। ਧੀ ਨੂੰ ਵੱਡਿਆਂ ਕੀਤਾ, ਪਾਲਿਆ ਪੋਸਿਆ, ਸਭ ਕੁਝ ਕਰ ਫਰ ਆਂਗਨ ਝਾੜੂ ਲਾਵੈ, ਝਾੜੂ ਲਾਉਂਦੀ ਹੈ ਹੱਥ 'ਚ ਫੜ ਕੇ। ਸਵੇਰੇ ਸਵੇਰ ਹੁੰਦਿਆਂ ਸਾਰ ਨਾ, ਆਪ ਭਾਵੇਂ ਵਿਚਾਰੀ ਨੇ ਮੂੰਹ ਵੀ ਨਾ ਧੋਇਆ ਹੋਵੇ, ਪਰ ਸਿਆਣੀ ਧੀ ਪਹਿਲਾਂ ਉੱਠ ਕੇ ਆਪਣੇ ਬਾਬਲ ਦੇ ਵਿਹੜੇ 'ਚ ਝਾੜੂ ਮਾਰਦੀ। ਧੀ ਦੇ ਲਈ ਇਹ ਸਮਾਂ ਵਿਰਾਗਮਈ ਵੀ ਹੁੰਦਾ ਤੇ ਖੁਸ਼ੀ ਵਾਲਾ ਵੀ ਹੁੰਦਾ, ਪ੍ਰਸੰਨਤਾ ਵਾਲਾ ਵੀ ਹੁੰਦਾ। ਧੀ ਦੇ ਮਨ ਵਿੱਚ ਵਿਰਾਗ ਇਸ ਗੱਲ ਦਾ ਹੈ, ਅੱਜ ਉਹ ਬਾਬਲ ਦਾ ਵਿਹੜਾ ਮੇਰੇ ਤੋਂ ਦੂਰ ਹੋਣ ਲੱਗਿਆ, ਜਿਸ ਬਾਬਲ ਦੇ ਵਿਹੜੇ 'ਚ ਮੈਂ ਸਵੇਰੇ ਉੱਠ ਕੇ ਰੋਜ਼ ਝਾੜੂ ਲਾਉਂਦੀ ਸਾਂ, ਹੁਣ ਕਦੇ ਕਦੇ ਹੀ ਆਇਆ ਜਿਆ ਕਰਨਾ ਇੱਥੇ। ਤੇ ਸਾਧ ਸੰਗਤ ਜੀ, ਖੁਸ਼ੀ ਵਾਲਾ ਇਹ ਸਮਾਂ ਹੁੰਦਾ ਵੀ ਇੱਕ ਨਵਾਂ ਘਰ, ਨਵੇਂ ਮਾਪੇ, ਇੱਕ ਪਤੀ ਦੇ ਲੜ ਲੱਗਣ ਲੱਗੀ ਹੈ।
ਗੁਰੂ ਮਹਾਰਾਜ ਪਾਤਸ਼ਾਹ ਜੀ ਕਹਿਣ ਲੱਗੇ, ਕਰ ਮਹਿ ਪਕਰ ਜੋ ਝਾੜੂ ਲਾਵੈ, ਨਿਜ ਮਾਤ ਪਿਤ ਕੀ ਸੇਵ ਕਮਾਵੈ, ਤੋ ਜਿਸਨੇ ਤਨੁਜਾ ਅਰਪਣ ਕੀਨੰ ਤਿਸਨੇ ਪਾਛੇ ਕਿਆ ਰਖ ਲੀਨੰ। ਜਿਹੜੀ ਧੀ ਰੋਜ਼ ਵਿਹੜੇ ਵਿੱਚ ਝਾੜੂ ਮਾਰਦੀ ਹੈ, ਨਿਤਾ ਪ੍ਰਤੀ ਆਪਣੇ ਮਾਂ ਦੀ ਝਿੜਕਾਂ ਵੀ ਖਾਂਦੀ, ਮਾਂ ਦੀ ਸੇਵਾ ਵੀ ਕਰਦੀ, ਜਿਹੜੇ ਬਾਬਲ ਨੇ ਉਹ ਧੀ ਕਿਸੇ ਨੂੰ ਦੇ ਦਿੱਤੀ, ਉਹਦੇ ਲੜ ਲਾ ਦਿੱਤੀ, ਉਹਨੇ ਪਿੱਛੇ ਕੁਝ ਨਹੀਂ ਰੱਖਿਆ ਭਾਈ। ਇਹ ਵੀ ਗੁਰੂ ਹਰਗੋਬਿੰਦ ਸਾਹਿਬ ਦੇ ਬਚਨ ਹਨ। ਆਓ।